ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਕਿੱਦਾਂ ਜੀ? ਸਭ ਵਧੀਆ, ਠੀਕ ਠਾਕ ਹੋ ਜੀ? ਹਾਂਜੀ, ਕੱਲ੍ਹ ਗਿਆਰਾਂ ਤਰੀਕ ਵਾਲੇ ਦਿਨ ਬਾਰਿਸ਼ ਬਹੁਤ ਹੋ ਰਹੀ ਸੀਗੀ। ਅਸੀਂ, ਮੈਂ, ਮੇਰਾ ਫਰੈਂਡ ਦੋ, ਸੁਦੇਸ਼ ਅਤੇ ਸੁਨੀਲ, ਕੋਈ ਸਮਾਜਿਕ ਕੰਮ ਕਰਨ ਵਾਸਤੇ ਅਸੀਂ ਅੱਜ ਘਰੋਂ ਨਿਕਲੇ ਸੀਗੇ। ਅਸੀਂ ਪਹੁੰਚੇ ਹਾਂ ਆਪਣਾ ਫ਼ਰਜ਼ ਸੁਸਾਇਟੀ ਸੇਵਾ ਕੇਂਦਰ ਪਟਿਆਲਾ। ਅਸੀਂ ਅੱਜ ਇੱਥੇ ਪਹੁੰਚੇ। ਬਾਰਿਸ਼ ਨੇ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਸੀ, ਪਰ ਫਿਰ ਵੀ ਅਸੀਂ ਹੌਲੀ ਹੌਲੀ ਪਹੁੰਚ ਗਏ ਭਾਜੀ ਹੁਣਾਂ ਨੂੰ ਮਿਲਣ ਵਾਸਤੇ। ਅਤੇ ਕੁਛ ਸੇਵਾ ਸੀ ਜੋ ਸਾਡੇ ਬਾਹਰੋਂ ਰਿਲੇਟਿਵ ਸੀਗੇ, ਉਹਨਾਂ ਨੇ ਕਿਹਾ ਸੀ ਕਰਨ ਨੂੰ, ਅਤੇ ਉਹ ਅਸੀਂ ਇੱਥੇ ਆਏ ਸੀ ਕਰਨ ਵਾਸਤੇ। ਬਾਰਿਸ਼ ਨੇ ਬਹੁਤ ਤੰਗ ਕੀਤਾ। ਲਓ ਜੀ, ਅਸੀਂ ਪਹੁੰਚ ਗਏ ਉਹਨਾਂ ਦੇ ਉਹਨਾਂ ਦੇ ਦਫ਼ਤਰ, ਜਿੱਥੇ ਆਹ ਵੀਰ ਜੀ ਬੈਠੇ ਨੇ। ਮੈਂ ਉਹਨਾਂ ਨੂੰ ਫੋਨ ਕੀਤਾ ਅਤੇ ਕਹਿੰਦੇ ਬੈਠੋ ਭਾਜੀ, ਪਹਿਲਾਂ ਹੋਰ ਸੰਗਤ ਆਈ ਹੈ, ਇਹਨਾਂ ਦੇ ਐਂਟਰੀ ਪਾ ਲਈਏ। ਫਿਰ ਅਸੀਂ ਉਹਨਾਂ ਸੰਗਤਾਂ ਦੇ ਵਿੱਚ ਗਏ ਜਿਹੜੇ ਦੂਰ ਦੁਰਾਡਿਓਂ ਭਾਜੀ ਉਹਨਾਂ ਨੇ ਲੈ ਕੇ ਆਂਦੇ ਆ, ਵੀਰ ਜੀ ਉਹਨਾਂ ਨੇ। ਮੰਦਬੁੱਧੀ ਜਿਹੜੇ ਆਪਣੇ ਆਪ ਬਹੁਤ ਕੁਛ ਇੱਦਾਂ ਦੀਆਂ ਚੀਜ਼ਾਂ ਕਿਹੜੀ ਕਰ ਨਹੀਂ ਸਕਦੇ। ਆਹ ਸਾਰੇ ਡਿਪਰੈਸ਼ਨ ਦੇ ਪੇਸ਼ੈਂਟ ਸੀਗੇ ਜਿਹੜੇ ਬਾਹਰ ਬੈਠੇ ਸੀ। ਭਾਜੀ ਹੁਣੀ ਸਾਨੂੰ ਦੱਸ ਰਹੇ ਸੀ ਜਿਹੜੇ ਬੰਦੇ ਕਿੱਥੋਂ ਲੈ ਕੇ ਆਉਂਦੇ, ਕਿੱਦਾਂ ਲੈ ਕੇ ਆਉਂਦੇ। ਬਾਕੀ ਵੀਰ ਜੀ ਉਹਨਾਂ ਦੀਆਂ ਵੀਡੀਓ ਸਾਰੇ ਦੇਖਦੇ ਹੋਣੇ ਆ ਆਪਣੇ ਫਰਜ਼ ਵਾਲੇ ਦੀ। ਫਿਰ ਆ ਕੁਛ ਪੇਸ਼ੈਂਟ ਅੰਦਰ ਸੀਗੇ ਪਏ, ਹੁਣ ਕੁਛ ਠੀਕ ਵੀ ਹੋ ਗਏ ਆ ਅਤੇ ਅਸੀਂ ਉਹਨਾਂ ਨੂੰ ਮਿਲੇ। ਭਾਜੀ ਨੇ ਸਾਨੂੰ ਇਕੱਲੇ ਇਕੱਲੇ ਦੀ ਹਿਸਟਰੀ ਦੱਸੀ ਅਤੇ ਅਤੇ ਬਹੁਤ ਵਧੀਆ ਇਹ ਕੰਮ ਕਰ ਰਹੇ ਨੇ। ਫਿਰ ਸਾਨੂੰ
ਕਾਫੀ ਹੱਦ ਤੱਕ ਪੇਸ਼ੈਂਟ ਇਹਨਾਂ ਕੋਲ ਜੋ ਵੀ ਆਉਂਦੇ ਨੇ ਨਾ, ਠੀਕ ਹੋ ਜਾਂਦੇ ਨੇ। ਅਤੇ ਬਾਕੀ ਵਾਹਿਗੁਰੂ ਦੀ ਕਿਰਪਾ ਆ, ਨਹੀਂ ਤਾਂ ਡਿਪਰੈਸ਼ਨ ਹੋਣ ਅਤੇ ਜਿਹੜੇ ਮੈਂਟਲ ਹੋ ਜਾਂਦੇ ਆ ਅਤੇ ਉਹ ਜਲਦੀ ਠੀਕ ਨਹੀਂ ਹੁੰਦੇ।
ਹੁੰਦੀ ਸੀ ਅਤੇ ਉੱਥੇ ਇੱਕ।
ਬਟ ਇੱਥੇ ਅਸੀਂ ਇਹ ਚੀਜ਼ ਦੇਖੀ ਆ ਕਿ ਜਿਹੜੇ ਮੈਂਟਲ ਵੀ ਸੀਗੇ ਜਾਂ ਕੋਈ ਵੀ ਕਿੱਦਾਂ ਦੇ ਪੇਸ਼ੈਂਟ ਸੀਗੇ, ਪਰ ਉਹ ਬਿਲਕੁਲ ਠੀਕ ਵਿਹਾਰ ਕਰ ਰਹੇ ਸੀਗੇ।
ਸਾਡੇ ਨਾਲ ਗੱਲਬਾਤ ਵਧੀਆ ਤਰੀਕੇ ਦੇ ਨਾਲ ਕਰ ਰਹੇ ਸੀਗੇ, ਸਾਨੂੰ ਬਹੁਤ ਵਧੀਆ ਲੱਗਾ। ਅਤੇ ਇੱਕ ਇਹ ਰੱਬ ਵੱਲੋਂ ਰਹਿਮਤ ਸੀਗੀ ਇਹਨਾਂ ਦੇ ਉੱਤੇ ਸਾਰਿਆਂ 'ਤੇ। ਬਾਕੀ ਆਹ ਭਾਜੀ ਉਹਨਾਂ ਨੂੰ ਜੋ ਸਨਮਾਨ ਕਿਤੇ ਇਨਵੀਟੇਸ਼ਨ ਮਿਲਦੇ ਆ, ਭਾਜੀ ਹੁਣੀ ਜਾਂਦੇ ਆ। ਅਤੇ ਆਹ ਇੱਕ ਭਾਜੀ ਉਹਨਾਂ ਨੇ ਦੱਸਿਆ ਕਿ ਮੋਟਰ ਵਾਲਾ ਕੋਠਾ ਸੀ ਸਾਡਾ, ਸਭ ਤੋਂ ਪਹਿਲਾਂ ਇਹੀ ਸੀਗੇ। ਇੱਥੇ ਇੱਕ ਸੋਨੀ ਨਾਮ ਦਾ ਪੇਸ਼ੈਂਟ ਆਇਆ ਸੀ ਪਹਿਲਾਂ ਲੈ ਕੇ, ਅਤੇ ਇੱਥੋਂ ਸ਼ੁਰੂਆਤ ਹੋਈ ਸੀ ਇਹਨਾਂ ਦੀ ਸੇਵਾ ਦੀ। ਪਹਿਲਾਂ ਇੱਕ ਇਹ ਇਕੱਲਾ ਮੋਟਰ ਵਾਲਾ ਕੋਠਾ ਹੁੰਦਾ ਸੀ। ਫਿਰ ਆ ਸਾਨੂੰ ਹਾਲ 'ਚ ਲੈ ਕੇ ਆਏ ਕਿ ਕਿੰਨੇ ਪੇਸ਼ੈਂਟ ਆ, ਕਿੰਨੇ ਬੈੱਡ ਲੱਗੇ ਆ ਅਤੇ ਕਿੰਨਾ ਹਾਲ ਭਰਿਆ ਹੁੰਦਾ ਆ। ਅਤੇ ਅਸੀਂ ਦੇਖਿਆ ਅਤੇ ਅੰਦਰ ਗਏ ਅਤੇ ਸਾਰੇ ਜਿੰਨੇ ਵੀ ਪੇਸ਼ੈਂਟ ਸੀਗੇ ਲਾਈਨ 'ਚ ਲੱਗੇ ਸੀ, ਬੈਠੇ ਸੀਗੇ ਕੁਰਸੀਆਂ 'ਤੇ ਆਪੋ ਆਪਣੀ ਥਾਂ ਹੀ ਟੀ ਵੀ ਦੇਖ ਰਹੇ ਸੀ। ਨਹੀਂ ਤਾਂ ਸੋਚਣ ਵਾਲੀ ਗੱਲ ਆ ਕਿ ਇੰਨਾ ਇੱਥੇ ਕਿੱਥੇ ਕਿੱਦਾਂ ਮੈਂਟਲ ਲੋਕ ਹੋਣ, ਜਿਨ੍ਹਾਂ ਨੂੰ ਮੱਦ ਬੁੱਧੀ ਕਹਿੰਦੇ ਆ, ਅਤੇ ਉਹ ਟਿਕ ਕੇ ਨਹੀਂ ਬੈਠਦੇ ਹੈਗੇ। ਇੱਥੇ ਰੱਬ ਵੱਲੋਂ ਸਾਰੇ ਸ਼ਾਂਤ ਹੋ ਕੇ ਬੈਠੇ ਹੋਏ ਸੀਗੇ। ਇੱਕ ਚੀਜ਼ ਹੋਰ ਸੀਗੀ ਕਿ ਅਸੀਂ ਦੇਖਿਆ, ਭਾਜੀ ਨਾਲ ਗੱਲ ਕੀਤੀ, ਉਹਨਾਂ ਨੇ ਸਾਨੂੰ ਦੱਸਿਆ ਕਿ ਜ਼ਿਆਦਾਤਰ ਨਾ ਇੱਥੇ ਬੰਦੇ ਉਹ ਨੇ ਜਿਹੜੇ ਸਰਕਾਰੀ ਜੋਬ ਕਰਦੇ ਆ, ਕੁਛ ਪੁਲਿਸ ਵਾਲੇ, ਕੁਛ ਫੌਜੀ, ਕੋਈ ਇੱਕ ਦੋ ਤਾਂ ਟੀਚਰ ਵੀ ਸੀਗੇ, ਮਾਸਟਰ, ਅਤੇ ਯਾਨੀ ਕਿ ਵਧੀਆ ਪੋਸਟਾਂ ਵਾਲੇ ਜਿਹੜੇ ਇੱਥੇ ਸੀਗੇ। ਬਾਕੀ ਭਾਜੀ ਵੀਰ ਜੀ ਉਹਨਾਂ ਦੀਆਂ ਕਿੱਦਾਂ ਨਾ ਵੀਡੀਓ ਦੇਖਦੇ ਹੀ ਆ ਅਤੇ ਉਹ ਕਿੱਥੋਂ ਕਿੱਥੋਂ ਛੁਡਾ ਕੇ ਲੈ ਕੇ ਆ ਰਹੇ, ਕਿ ਜ਼ਿਆਦਾਤਰ ਤਾਂ ਅੰਮ੍ਰਿਤਸਰ ਸਾਈਡ ਤੋਂ ਪੇਸ਼ੈਂਟ ਲੋਕਾਂ ਦੇ ਘਰਾਂ ਚੋਂ ਜਿਹੜੇ ਕੰਮ ਕਰਵਾਉਂਦੇ ਆ ਜ਼ਬਰਦਸਤੀ, ਉਹਨਾਂ ਕੋਲੋਂ ਲੈ ਕੇ ਆਏ ਆ ਵੀਰ ਜੀ। ਅਤੇ ਆਹ ਵੀ ਵੀਰ ਜੀ ਆਪਣੇ ਘਰ ਸੀਗੇ, ਘਰ ਬਹੁਤ ਵੱਡੀ ਕੋਠੀ ਸੀ, ਤੋੜ ਦਿੱਤੀ, ਭੰਨ ਦਿੱਤੀ ਇਹਨਾਂ ਨੇ। ਹੁਣ ਦੇਖਣ ਨੂੰ ਤਾਂ ਬਹੁਤ ਤਰਸ ਆ ਰਿਹਾ ਸੀਗਾ ਕਿ ਕਿੱਦਾਂ ਕਿੱਦਾਂ ਦੇ ਪੇਸ਼ੈਂਟ ਆ, ਬਟ ਇੱਕ ਰੱਬ ਵੱਲੋਂ ਦੇਖਿਆ ਜਾਵੇ ਤਾਂ ਸਾਰੇ ਸ਼ਾਂਤ ਬੈਠੇ ਸੀ। ਇੱਥੇ ਕੁਛ ਪੇਸ਼ੈਂਟ ਇੱਦਾਂ ਦੇ ਵੀ ਸੀ ਜਿਨ੍ਹਾਂ ਦੇ ਲੱਤਾਂ ਪੈਰਾਂ 'ਚ ਸੁੰਡੀਆਂ ਪੈ ਜਾਂਦੀਆਂ, ਹੱਦ ਤੋਂ ਜ਼ਿਆਦਾ ਬੁਰਾ ਹਾਲ ਹੋਇਆ ਹੁੰਦਾ। ਸਾਰੇ ਠੀਕ ਤਕਰੀਬਨ ਪੇਸ਼ੈਂਟ ਹੋ ਚੁੱਕੇ ਆ। ਕੁਛ ਦੇ ਘਰ ਵਾਲੇ ਲੱਭੇ ਨਹੀਂ, ਕੁਛ ਲੈਣ ਨਹੀਂ ਆਏ, ਕੁਛ ਘਰੋਂ ਇਕੱਲੇ ਨੇ, ਕੋਈ ਦੇਖਦਾ ਨਹੀਂ ਇਹਨਾਂ ਨੂੰ। ਪਰ ਕੁਛ ਵਾਹਿਗੁਰੂ ਦੀ ਸੰਗਤ ਇੱਦਾਂ ਦੀ ਨੇ ਜਿਹੜੇ ਇਹਨਾਂ ਲਈ ਆਉਂਦੇ ਨੇ, ਸੇਵਾ ਕਰਦੇ ਨੇ, ਹੈਲਪ ਕਰਨ ਆਉਂਦੇ। ਸੰਗਤਾਂ ਨੂੰ ਇਹ ਬੇਨਤੀ ਹੈ ਕਿ ਵੱਧ ਚੜ੍ਹ ਕੇ ਆਉਣ, ਸੇਵਾ ਕਰਨ ਇੱਥੇ। ਸਤਪਾਲ ਖਰੋੜ ਜੀ ਵੀਰ ਜੀ ਬਹੁਤ ਵਧੀਆ ਕੰਮ ਕਰਦੇ ਨੇ, ਬਹੁਤ ਵਧੀਆ। ਇੱਦਾਂ ਦੀ ਸੇਵਾ ਕੋਈ ਕੋਈ ਕਰ ਸਕਦਾ ਆ, ਇੰਨੀ ਸੰਗਤ ਨੂੰ ਸਾਂਭਣਾ। ਫਿਰ ਅਸੀਂ ਲਾਸਟ ਵਿੱਚ ਸਤਪਾਲ ਭਾਜੀ ਨੂੰ ਮਿਲੇ ਅਤੇ ਵਾਪਸੀ ਕੀਤੀ ਅਸੀਂ।